ਸਮੂਹ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਡੇ ਸਾਰਿਆਂ ਨਾਲ ਇੱਕ ਜੋ ਬੇहद ਸੰਜੀਦਗੀ ਭਰੀ ਗੱਲ ਆ ਉਹ ਸਾਂਝੀ ਕਰਨ ਲੱਗੇ ਆ ਤੁਸੀਂ ਸਾਰਿਆਂ ਨੇ ਇਹ ਚੀਜ਼ ਅਬਜ਼ਰਵ ਕੀਤੀ ਹੋਣੀ ਹੈ ਕਿ ਬੀਤੇ 2-4 ਸਾਲਾਂ ਦੇ ਵਿੱਚ ਕਿਵੇਂ ਪੰਜਾਬ ਦੇ ਵਿੱਚ ਇੱਕ ਬੇहद ਜੋ ਆਪੋ ਤਾਪੀ ਵਾਲਾ ਜਿਹੜਾ ਮਾਹੌਲ ਆ ਉਹ ਬਣ ਚੁੱਕਿਆ ਹੈ ਇਸ ਸਭ ਦੇ ਜੋ ਜ਼ਿੰਮੇਵਾਰ ਨੇ ਉਹਨੇ ਆਮ ਆਦਮੀ ਪਾਰਟੀ ਇਹ ਜਿਹੜੇ ਇਨਕੇਪੇਬਲ ਇਹ 92 ਜਿਹੜੇ ਐਮ.ਐਲ.ਏ ਨੇ ਇਹਨਾਂ ਦੇ ਵਜ਼ੀਰ ਨੇ ਮੰਤਰੀ ਨੇ ਤੇ ਇਹਨਾਂ ਦਾ ਜਿਹੜਾ ਖਾਸ ਕਰਕੇ ਮੁੱਖ ਮੰਤਰੀ ਹੈ ਕਿਸ ਤਰੀਕੇ ਦੇ ਨਾਲ ਜੋ ਪੁਲਿਸ ਪ੍ਰਸ਼ਾਸਨ ਹੈ ਇਹ ਇਹਨਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਲਗਾਮ ਤੋਂ ਬਾਹਰ ਹੋ ਚੁੱਕਿਆ ਹੈ ਬੜੇ ਬੇਕਸੂਰੇ ਨੌਜਵਾਨਾਂ ਨੂੰ ਜੋ ਫੇਕ ਐਨਕਾਊਂਟਰਾਂ ਥਰੂ ਕਤਲ ਕੀਤਾ ਜਾ ਰਿਹਾ ਹੈ ਪੁਲਿਸ ਵਾਲੇ ਅਣਮਨੁੱਖੀ ਤਸ਼ੱਦਦ ਕਰ ਰਹੇ ਨੇ ਰਾਹ ਜਾਂਦੇ ਬੰਦਿਆਂ ਨੂੰ ਕੁੱਟਦੇ ਮਾਰਦੇ ਨੇ ਇਹ ਜੋ ਸਾਰਾ ਕੁਝ ਹੋਇਆ ਸੰਗਤ ਜੀ ਇਹ ਬੜੇ ਹੀ ਜ਼ਿਆਦਾ ਬੀਤੇ 2-4 ਮਹੀਨਿਆਂ ਵਿੱਚ ਬਹੁਤ ਜ਼ਿਆਦਾ ਪ੍ਰਤੱਖ ਹੋ ਚੁੱਕਿਆ ਹੈ ਕਿ ਕਿਵੇਂ ਆ 2-4 ਦਿਨ ਪਹਿਲਾਂ ਜੋ ਇੱਕ ਨੌਜਵਾਨ ਹੈ ਸਰਦਾਰ ਨਰਿੰਦਰਪਾਲ ਸਿੰਘ ਬਠਿੰਡਾ ਦੇ ਜੋ ਗੋਨਿਆਣਾ ਏਰੀਆ ਨੂੰ ਬਿਲੋਂਗ ਕਰਦੇ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਸੀਆਈ ਸਟਾਫ ਦੇ ਵਿੱਚ ਕਤਲ ਕੀਤਾ ਗਿਆ ਅਨਮਨੁੱਖੀ 3 ਡਿਗਰੀ ਟਾਰਚਰ ਕੀਤਾ ਗਿਆ ਫਿਰ ਉਹਨਾਂ ਨੂੰ ਜੋ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਬਠਿੰਡੇ ਦੇ ਜੋ ਮਹਿਰਾਜ ਪਿੰਡ ਵਿੱਚ ਇੱਕ ਰਹਿਣ ਵਾਲੇ ਵਾਸੀ ਨੂੰ ਜਦੋਂ ਕਿ ਇੱਕ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ਼ਾਰਾ ਕੀਤਾ ਕੁੱਲਸ ਨੂੰ ਵੀ ਚੁੱਕ ਲੋ ਇਸ ਨੌਜਵਾਨ ਨੂੰ ਤਾਂ ਨਾਲ ਦੀ ਨਾਲ ਉਸ ਨੌਜਵਾਨ ਨੂੰ ਚੁੱਕ ਲਿਆ ਗਿਆ ਹਾਲਾਂਕਿ ਫਿਰ ਪਰਿਵਾਰ ਵੱਲੋਂ ਅਦਾਲਤਾਂ ਨੂੰ ਵਿਰੋਧ ਕੀਤਾ ਗਿਆ ਤਾਂ ਉੱਥੋਂ ਜੋ ਬਠਿੰਡਾ ਅਦਾਲਤ ਵੱਲੋਂ ਇਹ ਆਰਡਰ ਵੀ ਹੋਏ ਵੀ ਇਹ ਜੋ ਬੰਦਾ ਇਲੀਗਲ ਡਿਟੈਂਸ਼ਨ ਚ ਹੈ ਪੁਲਿਸ ਦੀ ਇਸ ਨੂੰ ਛੱਡਿਆ ਜਾਵੇ ਪ੍ਰੋਸੀਜਰ ਨਹੀਂ ਅਪਲਾਈ ਕਰਨੀ ਪੁਲਿਸ ਫਿਰ ਵੀ ਕਈ ਘੰਟੇ ਅਦਾਲਤ ਦੇ ਹੁਕਮ ਹੋਣ ਦੇ ਬਾਵਜੂਦ ਵੀ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਪੁਲਿਸ ਦਾ ਤੱਕਾ ਹੈ ਤੇ ਉਸ ਨੂੰ ਕਿੰਨੇ ਘੰਟੇ ਉਸ ਤੋਂ ਬਾਅਦ ਪੁਲਿਸ ਨੇ ਆਦੇ ਹਰਾਸਤ ਵਿੱਚ ਰੱਖਿਆ ਤੇ ਤੱਕਾਸ਼ਾਈ ਕੀਤੀ ਆ ਕੁਝ ਦਿਨ ਪਹਿਲਾਂ ਜੋ ਇੱਕ ਨੌਜਵਾਨ ਸੀ ਜਸਪ੍ਰੀਤ ਸਿੰਘ ਜਿਸ ਨੂੰ ਮੈਡਲ ਲੈਂਡ ਦੀ ਖਾਤਰ ਉਹ ਜੋ ਪੁਲਸ ਵਾਲੇ ਨੇ ਜਿਨ੍ਹਾਂ ਨੇ ਬਾਅਦ ਵਿੱਚ ਕਰਨਲ ਬਾਠ ਦੇ ਨੂੰ ਵੀ ਕੁੱਟਮਾਰ ਕੀਤੀ ਉਹਨਾਂ ਦੇ ਬੇਟੇ ਦੀ ਕੁੱਟਮਾਰ ਕੀਤੀ ਉਸ ਜਸਪ੍ਰੀਤ ਸਿੰਘ ਦੇ ਪਰਿਵਾਰ ਨੇ ਵੀ ਅਨੁਮਾਨਯੋਗ ਹਾਈ ਕੋਰਟ ਦਾ ਰੁਕ ਕੀਤਾ ਹੈ ਵੀ ਪੁਆਇੰਟ ਬਲੈਂਕ ਰੇਂਜ ਤੋਂ ਪੁਲਿਸ ਨੇ ਗੋਲੀਆਂ ਮਾਰੀਆਂ ਨੇ ਫਿਕਟ ਕਾਊਂਟਰ ਕੀਤਾ ਇਹ ਤਾਂ ਸੰਗਤ ਜੀ ਇਹ ਸਾਰਾ ਕੁਝ ਦਰਸਾਉਂਦਾ ਹੈ ਕਿ ਜਿਹੜਾ ਮੌਲ ਹੀ 1980 90 ਦੇ دہਾਕੇ ਵਾਲਾ ਬਣ ਚੁੱਕਿਆ ਹੈ ਜਦੋਂ ਆ ਕੇਪੀਐਸ ਗਿੱਲ ਵਰਗੇ ਬੁੱੱਜੜ ਪੰਜਾਬ ਦੇ ਡੀਜੀਪੀ ਹੁੰਦੇ ਸੀ ਉਸ ਤਰੀਕੇ ਨਾਲ ਪੰਜਾਬ ਦੇ ਨੌਜਵਾਨੀ ਦਾ ਸ਼ਿਕਾਰ ਖੇਡਿਆ ਜਾ ਰਿਹਾ ਆ ਪਲੀਪੀਤ ਦੇ ਵਿੱਚ ਕੀ ਹੋਇਆ ਇਥੇ ਚੁੱਕ ਚੁੱਕ ਕੇ ਨੌਜਵਾਨਾਂ ਨੂੰ ਇਨਕਾਊਂਟਰ ਕੀਤਾ ਗਿਆ ਤੇ ਕੋਈ ਇਨਸਾਫ ਇੰਨੀ ਜੋ ਹਾਈ ਹੈਂਡੈਡਨੈਸ ਪੰਜਾਬ ਕੋਲ ਉਸ ਦੀ ਪਹੁੰਚ ਚੁੱਕੀ ਹੈ ਵੀ ਇਹ ਕੋਈ ਜਿਹੜੇ ਲੀਡਰ ਨੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਕਾਰ ਦੇ ਇਹ ਝੋਪੜੀ ਬੈਠੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਵੇਗਾ ਕਿ ਜੋ ਐਮਪੀ ਭਾਈ ਅਮਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਨਾਲ ਕਿਵੇਂ ਪੁਲਿਸ ਨੇ ਧੱਕਾਸ਼ਾਹੀ ਕੀਤੀ ਆ ਹਲੇ ਤੱਕ ਫੇਕ ਐਵੀਡੈਂਸ ਬਣਾਏ ਜਾ ਰਹੇ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਸਾਥੀਆਂ ਨੂੰ ਆ ਜਿਹੜੇ ਨਸ਼ਾ ਤਸਕਰਾਂ ਤੋਂ ਕਤਲ ਕਰਾਉਣ ਦੇ ਜਿਹੜਾ ਸਪੋਰਟ ਕੀਤੀ ਜਾ ਰਹੀ ਸੰਘਾ ਜੀ ਇਸ ਦੇ ਵਿੱਚ ਇਸ ਚੀਜ਼ ਨੂੰ ਠੰਡ ਪਾਉਣ ਦਾ ਇੱਕੋ ਇੱਕੋ ਹੱਲ ਹੈ ਉਹ ਹੈਗੀ ਆ ਵੀ ਹੁਣ ਕੋਈ ਸੰਘਰਸ਼ੀ ਯੋਧਿਆਂ ਦੀ ਕੋਈ ਧਿਰ ਹੈ ਜਿਹੜੀ ਐਮਪੀ ਭਾਈ ਅਮਰਿਤਪਾਲ ਸਿੰਘ ਪੰਜਾਬ ਦੇ ਕੌਮੀ ਨਾਇਕਾਂ ਦੀ ਜਿਹੜੀ ਉਹਨਾਂ ਨਾਲ ਜੇਲ ਕੱਟੀ ਕਰਨ ਵਾਲੇ ਜਿੰਨੇ ਨੌਜਵਾਨ ਨੇ 50 ਨੌਜਵਾਨ ਨੇ ਉਹਨਾਂ ਦੀ ਜਿਹੜੀ ਧਿਰ ਹੈ ਉਹਨੂੰ ਅੱਗੇ ਲੈ ਕੇ ਆਈਏ ਕਿਉਂਕਿ ਹੋਰ ਜਿਹੜੀਆਂ ਪਾਰਟੀਆਂ ਨੇ ਉਹ ਸਾਰੀਆਂ ਅਸਮਰਥ ਹੋ ਚੁੱਕੀਆਂ ਨੇ ਕਾਂਗਰਸ ਦੀ ਸਰਕਾਰ ਰਹੀ 5 ਸਾਲਾਂ ਦੇ ਵਿੱਚ ਇਹ ਨਾ ਬਹਿਬਲ ਕਲਾ ਨਾ ਕੋਟਕਪੂਰਾ ਨਾ ਬੇਅਦਬੀਆਂ ਕਿਸੇ ਵੀ ਇਸ ਚੀਜ਼ ਦਾ ਇਨਸਾਫ ਨਹੀਂ ਦਿਵਾ ਸਕੀ ਆ ਬਾਲਾ ਧਰੇ ਦੇ ਬਾਰੇ ਤਾਂ ਕੇ ਪੀਐਸ ਗਿੱਲ ਦੇ ਪਰਿਵਾਰ ਨੇ ਸਿੱਧ ਕਰ ਹੀ ਦਿੱਤਾ ਹੈ ਵੀ ਕਿਵੇਂ ਇਹ ਜਿਹੜਾ ਧਰ ਹੈ ਇਹ ਕੇਪੀਐਸ ਗਿੱਲ ਵਰਗਿਆਂ ਦਾ ਸ਼ੁਕਰਗੁਜ਼ਾਰ ਹੈ ਪਾਈਪਾ ਤਾਂ ਕਦੇ ਪੰਜਾਬ ਦੀ ਸ਼ੱਕੀ ਹੋ ਹੀ ਨਹੀਂ ਸਕਦੀ ਤਾਂ ਹੁਣ ਤਾਂ ਇੱਕੋ ਇੱਕ ਜਿਹੜੀ ਧਿਰ ਹੈ ਨਮਾਇੰਦਗੀ ਕਰਨ ਵਾਲੀ ਜਦੋਂ ਤੱਕ ਕੌਮੀ ਯੋਧਿਆਂ ਸੰਘਰਸ਼ੀ ਯੋਧਿਆਂ ਦੀ ਜੋ ਨਮਾਇੰਦਗੀ ਕਰਨ ਵਾਲੀ ਧਿਰ ਐਮਪੀ ਪਾਈ ਅਮਰਿਤਪਾਲ ਸਿੰਘ ਦੀ ਅਗਵਾਈ ਵਿੱਚ ਚੱਲਣ ਵਾਲੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ 2027 ਵਿੱਚ ਅੱਗੇ ਨਹੀਂ ਆਉਂਦੀ ਉਦੋਂ ਤੱਕ ਮੇਰੇ ਹਿਸਾਬ ਦੇ ਨਾਲ ਇਹ ਜੋ ਪੁਲਿਸ ਦਾ ਟੱਕਾ ਸ਼ਾਈ ਹੈ ਇਸ ਗੁੰਡਾਗਰਦੀ ਹੈ ਸ਼ਰੀਆਮ ਲੁੱਟਕੋ ਹੈ ਇਸ ਨੂੰ ਕੋਈ ਠਲ ਨਹੀਂ ਪਾ ਸਕਦਾ ਆਪਾਂ ਲਾਮਬੰਦ ਹੋਈਏ ਵੱਤ ਤੋਂ ਵੱਤ ਪਾਰਟੀ ਨਾਲ ਜੁੜੀਏ ਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਨੂੰ ਅੱਗੇ ਲੈ ਕੇ ਆਈਏ ਇੰਨੀਆਂ ਕੁ ਮੇਰੀਆਂ ਸਾਰਿਆਂ ਨੂੰ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭੂ ਸਤ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਡੇ ਸਾਰਿਆਂ ਨਾਲ ਇੱਕ ਜੋ ਬੇਹਦ سنجਿਦਗੀ ਭਰੀ ਗੱਲ ਆ ਉਹ ਸਾਂਝੀ ਕਰਨ ਲੱਗੇ ਆ ਤੁਸੀਂ ਸਾਰਿਆਂ ਨੇ ਇਹ ਚੀਜ਼ ਅਬਜ਼ਰਵ ਕੀਤੀ ਹੋਣੀ ਹੈ ਕਿ ਬੀਤੇ 2-4 ਸਾਲਾਂ ਦੇ ਵਿੱਚ ਕਿਵੇਂ ਪੰਜਾਬ ਦੇ ਵਿੱਚ ਇੱਕ ਬੇਹਦ ਜੋ ਆਪੋ ਤਾਪੀ ਵਾਲਾ ਜਿਹੜਾ ਮਾਹੌਲ ਆ ਉਹ ਬਣ ਚੁੱਕਿਆ ਹੈ ਇਹ ਸਭ ਦੇ ਜੋ ਜ਼ਿੰਮੇਵਾਰ ਨੇ ਉਹਨੇ ਆਮ ਆਦਮੀ ਪਾਰਟੀ ਤੇ ਜਿਹੜੇ ਇਨਕੇਪੇਬਲ ਇਹ 92 ਜਿਹੜੇ ਐਮਐਲਏ ਨੇ ਇਹਨਾਂ ਦੇ ਵਜ਼ੀਰ ਨੇ ਮੰਤਰੀ ਨੇ ਤੇ ਇਹਨਾਂ ਦਾ ਜਿਹੜਾ ਖਾਸ ਕਰਕੇ ਮੁੱਖ ਮੰਤਰੀ ਹੈ ਕਿਸ ਤਰੀਕੇ ਦੇ ਨਾਲ ਜੋ ਪੁਲਿਸ ਪ੍ਰਸ਼ਾਸਨ ਹੈ ਇਹ ਇਹਨਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਲਗਾਮ ਤੋਂ ਬਾਹਰ ਹੋ ਚੁੱਕਿਆ ਹੈ ਬੜੇ ਬੇਕਸੂਰੇ ਨੌਜਵਾਨਾਂ ਨੂੰ ਜੋ ਫੇਕ ਐਨਕਾਊਂਟਰਾਂ ਥਰੂ ਕਤਲ ਕੀਤਾ ਜਾ ਰਿਹਾ ਹੈ ਪੁਲਿਸ ਵਾਲੇ ਅਣਮੁੱਖ ਮਨੁੱਖੀ ਤਸ਼ੱਦਦ ਕਰ ਰਹੇ ਨੇ ਰਾਹ ਜਾਂਦੇ ਬੰਦਿਆਂ ਨੂੰ ਕੁੱਟਦੇ ਮਾਰਦੇ ਨੇ ਇਹ ਜੋ ਸਾਰਾ ਕੁਝ ਹੋਇਆ ਸੰਗਤ ਜੀ ਇਹ ਬੜੇ ਹੀ ਜ਼ਿਆਦਾ ਬੀਤੇ 2-4 ਮਹੀਨਿਆਂ ਵਿੱਚ ਬਹੁਤ ਜ਼ਿਆਦਾ ਪ੍ਰਤੱਖ ਹੋ ਚੁੱਕਿਆ ਹੈ ਕਿ ਕਿਵੇਂ ਆ 2-4 ਦਿਨ ਪਹਿਲਾਂ ਜੋ ਇੱਕ ਨੌਜਵਾਨ ਹੈ ਸਰਦਾਰ ਨਰਿੰਦਰਪਾਲ ਸਿੰਘ ਬਠਿੰਡਾ ਦੇ ਜੋ ਗੋਨਿਆਣਾ ਏਰੀਆ ਨੂੰ ਬਿਲੋਂਗ ਕਰਦੇ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਸੀਆਈ ਸਟਾਫ ਦੇ ਵਿੱਚ ਕਤਲ ਕੀਤਾ ਗਿਆ ਅਨਮਨੂਖੀ 3 ਡਿਗਰੀ टॉर्चर ਕੀਤਾ ਗਿਆ ਫਿਰ ਉਹਨਾਂ ਨੂੰ ਜੋ ਮੌਤ ਦੇ ਘਾਟੇ ਉਤਾਰ ਦਿੱਤਾ ਗਿਆ ਬਠਿੰਡੇ ਦੇ ਜੋ ਮਹਰਾਜ ਪਿੰਡ ਵਿੱਚ ਇੱਕ ਰਹਿਣ ਵਾਲੇ ਵਾਸੀ ਨੂੰ ਜਦੋਂ ਕਿ ਇੱਕ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸ਼ਾਰਾ ਕੀਤਾ ਕੁਲਸ ਨੂੰ ਵੀ ਚੁੱਕ ਲੋ ਇਸ ਨੌਜਵਾਨ ਨੂੰ ਤਾਂ ਨਾਲ ਦੀ ਨਾਲ ਉਸ ਨੌਜਵਾਨ ਨੂੰ ਚੁੱਕ ਲਿਆ ਗਿਆ ਹਾਲਾਂਕਿ ਫਿਰ ਪਰਿਵਾਰ ਵੱਲੋਂ ਅਦਾਲਤਾਂ ਨੂੰ ਵਿਰੋਧ ਕੀਤਾ ਗਿਆ ਤਾਂ ਉੱਥੋਂ ਜੋ ਬਠਿੰਡਾ ਅਦਾਲਤ ਵੱਲੋਂ ਇਹ ਆਰਡਰ ਵੀ ਹੋਏ ਵੀ ਇਹ ਜੋ ਬੰਦਾ ਇਲੀਗਲ ਡਿਟੈਂਸ਼ਨ ਚ ਹੈ ਪੁਲਿਸ ਦੀ ਇਸ ਨੂੰ ਛੱਡਿਆ ਜਾਵੇ ਪ੍ਰੋਸੀਜਰ ਨਹੀਂ ਕੰਪਲਾਈ ਕਰ ਰਹੀ ਪੁਲਿਸ ਫਿਰ ਵੀ ਕਈ ਘੰਟੇ ਅਦਾਲਤ ਦੇ ਹੁਕਮ ਹੋਣ ਦੇ ਬਾਵਜੂਦ ਵੀ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਪੁਲਿਸ ਦਾ ਧੱਕਾ ਹੈ ਤੇ ਉਸ ਨੂੰ ਕਿੰਨੇ ਘੰਟੇ ਉਸ ਤੋਂ ਬਾਅਦ ਪੁਲਿਸ ਨੇ ਆਦੇ ਹਿਰਾਸਤ ਵਿੱਚ ਰੱਖਿਆ ਤੇ ਧੱਕਾਸ਼ਾਹੀ ਕੀਤੀ ਆ ਕੁਝ ਦਿਨ ਪਹਿਲਾਂ ਜੋ ਇੱਕ ਨੌਜਵਾਨ ਸੀ ਜਸਪ੍ਰੀਤ ਸਿੰਘ ਜਿਸ ਨੂੰ ਮੈਡਲੈਂਡ ਦੀ ਖਾਤਰ ਉਹ ਜੋ ਪੁਲਸ ਵਾਲੇ ਨੇ ਜਿਨ੍ਹਾਂ ਨੇ ਬਾਅਦ ਵਿੱਚ ਕਰਨਲ ਬਾਠ ਦੇ ਨਵੀਂ ਕੁੱਟਮਾਰ ਕੀਤੀ ਉਹਨਾਂ ਦੇ ਬੇਟੇ ਦੀ ਕੁੱਟਮਾਰ ਕੀਤੀ ਉਸ ਜਸਪੀ ਸਿੰਘ ਦੇ ਪਰਿਵਾਰ ਨੇ ਵੀ ਹੁਣ ਮਾਨਯੋਗ ਹਾਈ ਕੋਰਟ ਦਾ ਰੁਖ ਕੀਤਾ ਹੈ ਵੀ ਪੁਆਇੰਟ ਬਲੈਂਕ ਰੇਂਜ ਤੋਂ ਪੁਲਿਸ ਨੇ ਗੋਲੀਆਂ ਮਾਰੀਆਂ ਨੇ ਫੇਕ என்கਾਊਂਟਰ ਕੀਤਾ ਇਹ ਤਾਂ ਸੰਗਤ ਜੀ ਇਹ ਸਾਰਾ ਕੁਝ ਦਰਸਾਉਂਦਾ ਹੈ ਕਿ ਜਿਹੜਾ ਮੌਲ ਹੀ 1980-90 ਦੇ ਦਿਹਾਕੇ ਵਾਲਾ ਬਣ ਚੁੱਕਿਆ ਹੈ ਜਦੋਂ ਆ ਕੇਪੀਐਸ ਗਿੱਲ ਵਰਗੇ ਬੁੱੱਜੜ ਪੰਜਾਬ ਦੇ ਡੀਜੀਪੀ ਹੁੰਦੇ ਸੀ ਉਸ ਤਰੀਕੇ ਨਾਲ ਪੰਜਾਬ ਦੇ ਨੌਜਵਾਨੀ ਦਾ ਸ਼ਿਕਾਰ ਖੇਡਿਆ ਜਾ ਰਿਹਾ ਆ ਪਿਲੀ ਪੀਤ ਦੇ ਵਿੱਚ ਕੀ ਹੋਇਆ ਇਥੇ ਚੁੱਕ ਚੁੱਕ ਕੇ ਨੌਜਵਾਨਾਂ ਨੂੰ ਇਨਕਾਊਂਟਰ ਕੀਤਾ ਗਿਆ ਉੱਥੇ ਤੇ ਕੋਈ ਇਨਸਾਫ ਇੰਨੀ ਜੋ ਹਾਈ ਹੈਂਡਡਨੈਸ ਪੰਜਾਬ ਕੋਲ ਉਸ ਦੀ ਪਹੁੰਚ ਚੁੱਕੀ ਹੈ ਵੀ ਇਹ ਕੋਈ ਜਿਹੜੇ ਲੀਡਰ ਨੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਕਾਰ ਦੇ ਇਹ ਚੁੱਪਵੱਟੀ ਬੈਠੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਵੇਗਾ ਕਿ ਜੋ ਐਮਪੀ ਭਾਈ ਅਮਰਤਪਾਲ ਸਿੰਘ ਉਹਨਾਂ ਦੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਨਾਲ ਕਿਵੇਂ ਪੁਲਿਸ ਨੇ ਧੱਕਾਸ਼ਾਹੀ ਕੀਤੀ ਆ ਹਲੇ ਤੱਕ ਫੇਕ ਐਵੀਡੈਂਸ ਬਣਾਏ ਜਾ ਰਹੇ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਸਾਥੀਆਂ ਨੂੰ ਅੱਜ ਦੇ ਨਸ਼ਾ ਤਸਕਰਾਂ ਤੋਂ ਕਤਲ ਕਰਾਉਣ ਦੇ ਜਿਹੜਾ ਸਪੋਰਟ ਕੀਤੀ ਜਾ ਰਹੀ ਹੈ ਸੰਗਤ ਜੀ ਇਸ ਦੇ ਵਿੱਚ ਇਸ ਚੀਜ਼ ਨੂੰ ਠੱਲ ਪਾਉਣ ਦਾ ਇੱਕੋ ਇੱਕੋ ਹੱਲ ਹੈ ਉਹ ਹੈ ਕਿ ਆ ਵੀ ਹੁਣ ਕੋਈ ਸੰਘਰਸ਼ੀ ਯੋਧਿਆਂ ਦੀ ਕੋਈ ਧਿਰ ਹੈ ਜਿਹੜੀ ਐਮਪੀ ਭਾਈ ਅਮਰਿਤਪਾਲ ਸਿੰਘ ਪੰਜਾਬ ਦੇ ਕੌਮੀ ਨਾਇਕਾਂ ਦੀ ਜਿਹੜੀ ਉਹਨਾਂ ਨਾਲ ਜੇਲ੍ਹ ਕੱਟੀ ਕਰਨ ਵਾਲੇ ਜਿੰਨੇ ਨੌਜਵਾਨ ਨੇ 50 ਨੌਜਵਾਨ ਨੇ ਉਹਨਾਂ ਦੀ ਜਿਹੜੀ ਧਿਰ ਹੈ ਉਹਨੂੰ ਅੱਗੇ ਲੈ ਕੇ ਆਈਏ ਕਿਉਂਕਿ ਹੋਰ ਜਿਹੜੀਆਂ ਪਾਰਟੀਆਂ ਨੇ ਉਹ ਸਾਰੀਆਂ ਅਸਮਰਥ ਹੋ ਚੁੱਕੀਆਂ ਨੇ ਕਾਂਗਰਸ ਦੀ ਸਰਕਾਰ ਰਹੀ 5 ਸਾਲਾਂ ਦੇ ਵਿੱਚ ਇਹ ਨਾ ਬਹਿਬਲ ਕਲਾ ਨਾ ਕੋਟਕਪੂਰਾ ਨਾ ਬੇਅਦਬੀਆਂ ਕਿਸੇ ਵੀ ਇਸ ਚੀਜ਼ ਦਾ ਇਨਸਾਫ ਨਹੀਂ ਦਿਵਾ ਸਕੀ ਆ ਭਾਰਤ ਧਰੇ ਦੇ ਬਾਰੇ ਤਾਂ ਕੇ ਪੀ ਐਸ ਗਿੱਲ ਦੇ ਪਰਿਵਾਰ ਨੇ ਸਿੱਧ ਕਰ ਹੀ ਦਿੱਤਾ ਹੈ ਵੀ ਕਿਵੇਂ ਇਹ ਜਿਹੜਾ ਧਰ ਹੈ ਕੇ ਪੀ ਐਸ ਗਿੱਲ ਵਰਗਿਆਂ ਦਾ ਸ਼ੁਕਰਗੁਜ਼ਾਰ ਭਾਜਪਾ ਤਾਂ ਕਦੇ ਪੰਜਾਬ ਦੀ ਸ਼ਕੀ ਹੋ ਹੀ ਨਹੀਂ ਸਕਦੀ ਤਾਂ ਹੁਣ ਤਾਂ ਇੱਕੋ ਇੱਕ ਜਿਹੜੀ ਧਰ ਹੈ ਨਮਾਇੰਦਗੀ ਕਰਨ ਵਾਲੀ ਜਦੋਂ ਤੱਕ ਕੌਮੀ ਯੋਧਿਆਂ ਸੰਘਰਸ਼ੀ ਯੋਧਿਆਂ ਦੀ ਜੋ ਨਮਾਇੰਦਗੀ ਕਰਨ ਵਾਲੀ ਧਰ ਐਮਪੀ ਪੀ ਅਮਰਿਤਪਾਲ ਸਿੰਘ ਦੀ ਅਗਵਾਈ ਵਿੱਚ ਚੱਲਣ ਵਾਲੀ ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ 2027 ਵਿੱਚ ਅੱਗੇ ਨਹੀਂ ਆਉਂਦੀ ਉਦੋਂ ਤੱਕ ਮੇਰੇ ਹਿਸਾਬ ਦੇ ਨਾਲ ਇਹ ਜੋ ਪੁਲਿਸ ਦਾ ਟੱਕਾ ਸ਼ਾਈ ਹੈ ਇਸ ਗੁੰਡਾਗਰਦੀ ਹੈ ਸ਼ਰੀਆਮ ਲੁੱਟਕੋ ਹੈ ਇਸ ਨੂੰ ਕੋਈ ਠੱਲ ਨਹੀਂ ਪਾ ਸਕਦਾ ਆਪਾਂ ਲਾਮਬੰਦ ਹੋਈਏ ਵੱਧ ਤੋਂ ਵੱਧ ਪਾਰਟੀ ਨਾਲ ਜੁੜੀਏ ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਨੂੰ ਅੱਗੇ ਲੈ ਕੇ ਆਈਏ ਇਨੀਆਂ ਕੋ ਮੇਰੀਆਂ ਸਾਰਿਆਂ ਨੂੰ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ